ਬੋਲੋ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ। ਧੰਨ ਕਬੀਰ, ਜੈ ਕਬੀਰ। ਅੱਜ ਮਿਤੀ 8 ਫਰਵਰੀ 2025, ਅਸੀਂ ਸਭ ਸਤਿਗੁਰੂ ਕਬੀਰ ਮੰਦਿਰ ਕੁੰਦਰਾ ਮਹੱਲੇ ਵਿੱਚ ਬਿਰਾਜਮਾਨ ਹਾਂ ਔਰ ਇੱਥੇ ਸਤਿਗੁਰੂ ਕਬੀਰ ਸਾਹਿਬ ਜੀ ਦਾ 507 ਸਾਲਾ ਪ੍ਰੀਨਿਰਵਾਣ ਦਿਵਸ ਦਾ ਆਯੋਜਨ ਕੀਤਾ ਗਿਆ ਹੈ। ਸਮੂਹ ਸੰਗਤਾਂ ਵਿਰਾਜਮਾਨ ਹਨ ਔਰ ਦਾਸ ਮਹੰਤ ਜਗਦੀਸ਼ ਦਾਸ ਜੀ, ਸਤਿਗੁਰੂ ਕਬੀਰ ਪੰਥ ਪੰਜਾਬ, ਅੱਜ ਸੰਗਤ ਨਾਲ ਰੂਬਰੂ ਹੋਏ ਹਨ ਔਰ ਜੋ ਵੀ ਸਤਿਗੁਰੂ ਕਬੀਰ ਸਾਹਿਬ ਜੀ ਦਾ ਇਤਿਹਾਸ ਉਹਨਾਂ ਦੇ ਨਿਰਵਾਣ ਦਿਵਸ ਦੇ ਉੱਪਰ, ਸਤਿਗੁਰੂ ਕਬੀਰ ਸਾਹਿਬ ਦਾ ਜੋ ਨਿਰਵਾਣ ਦਿਵਸ ਹੈ, ਉਹ ਮਗਹਰ ਧਰਤੀ ਦੇ ਉੱਪਰ 1518 ਈਸਵੀ ਨੂੰ ਹੋਇਆ ਸੀ ਔਰ ਜੋ ਅੱਜ ਸੰਤ ਕਬੀਰ ਨਗਰ ਦੇ ਨਾਮ ਤੇ ਹੈ। ਔਰ ਉੱਥੇ ਬਹੁਤ ਵਿਸ਼ਾਲ ਇੱਕ ਸੰਤਾਂ ਦਾ ਸਮਾਗਮ ਹੁੰਦਾ ਹੈ ਔਰ ਦੂਰੋਂ ਦੂਰੋਂ ਵਿਦੇਸ਼ਾਂ ਤੋਂ ਲੋਕ ਉੱਥੇ ਪਹੁੰਚਦੇ ਹਨ ਔਰ ਜਿੱਥੇ ਆ ਕੇ ਸਤਿਗੁਰੂ ਕਬੀਰ ਸਾਹਿਬ ਦੇ ਚਰਨਾਂ ਵਿੱਚ ਨਤਮਸਤਕ ਹੁੰਦੇ ਹਨ ਔਰ ਆਪਣੇ ਜੀਵਨ ਦਾ ਉਧਾਰ ਵਾਸਤੇ, ਆਪਣੇ ਜੀਵਨ ਦੀ ਬਿਹਤਰੀ ਵਾਸਤੇ, ਕਿਉਂਕਿ ਸੰਤ ਦਾ ਆਣਾ ਜੀਵਨ ਦੇ ਵਿੱਚ ਇਸ ਤਰ੍ਹਾਂ ਹੈ ਕਿ ਜਿਵੇਂ ਸਾਨੂੰ ਚੰਦਨ ਦੀ ਖੁਸ਼ਬੂ ਮਿਲਦੀ ਹੈ, ਉਸੇ ਤਰ੍ਹਾਂ ਸੰਤ ਦਾ ਸਾਡੇ ਜੀਵਨ ਵਿੱਚ ਆਣਾ ਜਿਹੜਾ ਹੈ, ਉਸ ਤਰ੍ਹਾਂ ਸਾਰਥਕ ਹੈ। ਔਰ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਅਸੀਂ ਸੰਸਾਰ ਦੇ ਵਿੱਚ ਵਿਚਰਦੇ ਹੋਏ ਅਸੀਂ ਆਪਣੇ ਸਤਿਗੁਰਾਂ ਦੇ ਨਾਲ, ਆਪਣੇ ਮਹਾਂਪੁਰਸ਼ਾਂ ਦੇ ਨਾਲ, ਆਪਣੇ ਸੰਤਾਂ ਦੇ ਨਾਲ ਮੇਲ ਜੋਲ ਕਰਕੇ ਆਪਣੇ ਮਨ ਦੇ ਜਿਹੜੇ ਵਿਕਾਰ ਹਨ, ਮਨ ਦੀਆਂ ਬੁਰਾਈਆਂ ਜਿਹੜੀਆਂ ਹਨ, ਜੋ ਸੰਸਾਰ ਦੇ ਵਿੱਚ ਅੱਜ ਲੋਕਾਂ ਦੇ ਵਿੱਚ ਵਿਆਪ ਰਹੀਆਂ ਹਨ, ਅੱਜ ਨਸ਼ਿਆਂ ਦਾ ਪਸਾਰਾ ਹੋ ਰਿਹਾ ਹੈ, ਬੁਰਾਈਆਂ ਦਾ ਪਸਾਰਾ ਹੋ ਰਿਹਾ, ਲੜਾਈ ਝਗੜਿਆਂ ਦਾ ਪਸਾਰਾ ਹੋ ਰਿਹਾ ਹੈ, ਇਹਨਾਂ ਚੀਜ਼ਾਂ ਤੋਂ ਅਸੀਂ ਬਚਣਾ ਹੈ। ਔਰ ਬਚਣ ਦਾ ਇੱਕੋ ਇੱਕ ਰਸਤਾ ਹੈ ਕਿ ਅਸੀਂ ਗੁਰਬਾਣੀ ਦੇ ਨਾਲ ਜੁੜ ਜਾਈਏ, ਸੰਤਾਂ ਦੇ ਉਪਦੇਸ਼ਾਂ ਨਾਲ ਜੁੜ ਜਾਈਏ ਔਰ ਆਪਣੇ ਜੀਵਨ ਨੂੰ ਸਾਰਥਕ ਕਰੀਏ। ਇਸ ਚੈਨਲ ਦੇ ਰਾਹੀਂ ਮੈਂ ਜਿੱਥੇ ਤੱਕ ਮੇਰੀ ਇਹ ਦਾਸ ਦੀ ਆਵਾਜ਼ ਜਾ ਰਹੀ ਹੈ, ਅਸੀਂ ਸਭ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪਣੇ ਅੱਛੇ ਜੀਵਨ ਵਾਸਤੇ ਅਸੀਂ ਸੰਤਾਂ ਦੀ ਸੰਗਤ ਦੇ ਵਿੱਚ ਆਉਣਾ ਹੈ। ਕਬੀਰ ਸੰਗਤ ਸਾਧੂ ਕੀ ਦਿਨ ਦਿਨ ਦੂਣਾ ਹੇਤ। ਜਿਵੇਂ ਕਮਲੀ ਜਿਹੜੀ ਹੈ, ਉਹ ਕਾਲੀ ਕਮਲੀ ਹੈ, ਉਹਦੀ ਮੈਲ ਨਹੀਂ ਨਿਕਲ ਸਕਦੀ, ਉਹਦਾ ਰੰਗ ਨਹੀਂ ਬਦਲ ਸਕਦਾ। ਇਸੇ ਤਰ੍ਹਾਂ ਲੇਕਿਨ ਮਨ ਜਿਹੜਾ ਸਾਡਾ ਹੈ, ਉਹ ਕਿਤਨਾ ਵੀ ਵਿਕਾਰੀ ਹੈ, ਉਹ ਸੰਤਾਂ ਦੀ ਸੰਗਤ ਦੇ ਵਿੱਚ ਆ ਕੇ ਉਸ ਨੂੰ ਪਰਮਾਤਮਾ ਦੇ ਨਾਮ ਦਾ ਰੰਗ ਜਿਹੜਾ ਹੈ, ਉਹ ਚੜ੍ਹ ਜਾਂਦਾ। ਕਿ ਜਦ ਤੱਕ ਅਸੀਂ ਕਿਸੇ ਪ੍ਰਤੀ ਜਾਣਕਾਰੀ, ਸਾਨੂੰ ਪੂਰਨ ਜਾਣਕਾਰੀ ਨਹੀਂ ਹੈ, ਤਦ ਤੱਕ ਅਸੀਂ ਦੁਬਿਧਾ ਵਿੱਚ ਰਹਿੰਦੇ ਹਾਂ। ਔਰ ਪੂਰਨ ਜਾਂ ਅੱਜ ਤਾਂ ਇਤਨਾ ਸਾਡੇ ਕੋਲ ਸਮੱਗਰੀ ਹੈ, ਗੂਗਲ ਹੈ, ਫੇਸਬੁੱਕ ਹੈ, YouTube ਹੈ, ਹਰ ਜਗ੍ਹਾ ਤੇ ਪ੍ਰਸਾਰ ਹੈ। ਲੇਕਿਨ ਫਿਰ ਵੀ ਜਿਸ ਸਥਾਨ ਤੇ ਕੋਈ ਸੰਤ ਮਹਾਂਪੁਰਸ਼ ਦਾ ਰਹਿਣ ਦਾ ਸਥਾਨ ਹੁੰਦਾ ਹੈ, ਉਸ ਸਥਾਨ ਤੋਂ ਵੀ ਸਾਨੂੰ ਪ੍ਰਮਾਣਿਕ ਸਮੱਗਰੀ ਜਿਹੜੀ ਹੈ, ਲੇਖਣ ਜਿਹੜੀ ਹੈ, ਉਹ ਮਿਲ ਸਕਦੀ ਹੈ।
ਤੋ ਮੇਰੀ ਬੇਨਤੀ ਹੈ ਕਿ ਸਾਨੂੰ ਤੁਸੀਂ ਤਾਲਮੇਲ ਸਾਡੇ ਨਾਲ ਕਰੋ ਇਸ ਗੁਰੂ ਘਰ ਦੇ ਵਿੱਚ, ਤੇ ਜਿਤਨੀ ਵੀ ਸਮੱਗਰੀ ਤੁਹਾਨੂੰ ਚਾਹੀਦੀ ਹੈ, ਪ੍ਰਮਾਣਿਕ ਸਮੱਗਰੀ ਜਿਹੜੀ ਹੈ, ਕਿਉਂਕਿ ਅਧੂਰਾ ਗਿਆਨ ਇਸੇ ਕਰਕੇ ਅਧੂਰਾ ਗਿਆਨ ਰਹਿੰਦਾ ਹੈ ਕਿ ਉਧਰ ਕੁਝ ਲਿਖਿਆ ਹੁੰਦਾ ਹੈ ਤੇ ਇੱਧਰ ਕੁਝ ਲਿਖਿਆ ਹੁੰਦਾ ਹੈ। ਅਧੂਰਾ ਗਿਆਨ ਇਸ ਕਰਕੇ ਆਦਮੀ ਦੁਬਿਧਾ 'ਚ ਰਹਿੰਦਾ ਹੈ। ਦੁਬਿਧਾ ਮੈਂ ਦੋਊ ਗਏ, ਮਾਇਆ ਮਿਲੀ ਨਾ ਰਾਮ। ਬਈ ਦੁਬਿਧਾ ਚੋਂ ਅਸੀਂ ਨਿਕਲਣਾ ਹੈ ਔਰ ਪ੍ਰਮਾਣਿਕ ਜੋ ਗਿਆਨ ਹੈ, ਪ੍ਰਮਾਣਿਕ ਜੋ ਸਾਕਸ਼ਯ ਹੈ, ਉਸ ਨੂੰ ਅਸੀਂ ਪ੍ਰਾਪਤ ਕਰਨਾ ਹੈ ਤੇ ਆਪਣੇ ਜੀਵਨ ਦੇ ਵਿੱਚ ਉਤਾਰਨਾ ਹੈ। ਸਭ ਤੋਂ ਅੱਛੀ ਗੱਲ ਤੇ ਇਹ ਹੈ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਉਤਾਰੀਏ, ਤਦ ਜਾ ਕੇ ਸਾਡਾ ਇੱਥੇ ਗੁਰੂ ਘਰ ਆਉਣਾ ਵੀ ਤਾਂ ਹੀ ਸਫਲ ਹੈ। ਆ ਕੇ ਮੱਥਾ ਟੇਕ ਕੇ ਚਲੇ ਗਏ ਤੇ ਉਹ ਵੀ ਸਾਡੀ ਕੋਈ ਪ੍ਰਾਪਤੀ ਨਹੀਂ ਹੈ। ਆ ਕੇ ਲੰਗਰ ਛਕ ਕੇ ਚਲੇ ਗਏ, ਉਹ ਵੀ ਜ਼ਿਆਦਾ ਪ੍ਰਾਪਤੀ ਨਹੀਂ ਹੈ। ਜਦ ਤੱਕ ਉਹ ਗਿਆਨ ਜਿਹੜਾ ਸਤਿਗੁਰੂ ਦਾ ਗਿਆਨ ਹੈ, ਜਦ ਤੱਕ ਉਸ ਗਿਆਨ ਦੀ ਅਸੀਂ ਪ੍ਰਾਪਤੀ ਨਹੀਂ ਕਰਦੇ, ਉਸ ਦੇ ਦੱਸੇ ਹੋਏ ਪੂਰਨੇ ਤੇ ਅਸੀਂ ਨਹੀਂ ਚੱਲਦੇ, ਉਹਨੇ ਦੱਸੇ ਉਪਦੇਸ਼ਾਂ ਨੂੰ ਅਸੀਂ ਗ੍ਰਹਿਣ ਨਹੀਂ ਕਰਦੇ, ਤਦ ਤੱਕ ਅਸੀਂ ਕੁਝ ਵੀ ਕੀਤਾ ਨਹੀਂ। ਜਿਵੇਂ ਬੇਨਤੀ ਹੋਈ ਸੀ ਕਿ 64 ਦੀਆ ਜੋਏ ਕੇ 14 ਚੰਦਾ ਮਾਹੇ, ਤਿਸ ਘਰ ਕਿਸ ਕਾ ਚਾਂਦਨਾ ਜਿਸ ਘਰ ਸਤਿਗੁਰੂ ਨਾਹੀ। ਇਹ ਜ਼ਰੂਰੀ ਹੈ ਕਿ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ। ਗੁਰੂ ਬਿਨ ਗਿਆਨ ਨਾ ਉਪਜੇ, ਗੁਰੂ ਬਿਨ ਮਿਲੇ ਨਾ ਮੋਕਸ਼, ਗੁਰੂ ਬਿਨ ਲਖੇ ਨਾ ਸੱਤੇ ਕੋ, ਗੁਰੂ ਬਿਨ ਮਿਟੇ ਨਾ ਦੋਸ਼। ਤੋ ਗੁਰੂ ਦੀ ਕਿਰਪਾ ਤੋਂ ਬਿਨਾ ਕੁਝ ਵੀ ਨਹੀਂ ਹੈ, ਚਾਹੇ ਲੌਕਿਕ ਗਿਆਨ ਹੈ, ਚਾਹੇ ਪਾਰਲੌਕਿਕ ਗਿਆਨ ਹੈ। ਮੈਂ ਇਸ ਚੈਨਲ ਰਾਹੀਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਸਤਿਗੁਰੂ ਸਭ ਤੇ ਕਿਰਪਾ ਕਰਨ ਜੀ, ਸਭ ਮਾਲਕ ਨਾਲ ਜੁੜ ਜਾਣ ਔਰ ਆਪਣੇ ਸਵਾਸਾਂ ਨੂੰ ਸਫਲ ਕਰ ਲੈਣ, ਆਪਣਾ ਜੀਵਨ ਸਫਲ ਕਰ ਲੈਣ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਧੰਨ ਕਬੀਰ,
ਜੈ ਕਬੀਰ। ਅੱਜ ਦਾ ਜੋ ਨਿਰਵਾਣ ਦਿਵਸ 507ਵਾਂ ਸਤਿਗੁਰੂ ਕਬੀਰ ਸਾਹਿਬ ਜੀ ਦਾ ਜੋ 507ਵਾਂ ਨਿਰਵਾਣ ਦਿਵਸ ਮਨਾਇਆ ਗਿਆ ਹੈ, ਨਵੀਂ ਆਬਾਦੀ ਭੂੰਦੜ ਦੀਆਂ ਸੰਗਤਾਂ ਔਰ ਇਲਾਕੇ ਦੀਆਂ ਸੰਗਤਾਂ ਵੱਲੋਂ, ਸਮੂਹ ਸੰਗਤਾਂ ਵੱਲੋਂ ਇਹ ਜੋ ਦਿਹਾੜਾ ਹੈ ਪਾਵਨ ਪਵਿੱਤਰ, ਉਹ ਮਨਾਇਆ ਗਿਆ ਹੈ। ਔਰ ਹਰ ਸਾਲ ਦੀ ਤਰ੍ਹਾਂ ਹੀ ਜੋ ਨਵੀਂ ਆਬਾਦੀ ਭੂੰਦੜ ਦੀਆਂ ਸੰਗਤਾਂ ਨੇ ਇਹ ਨਿਰਵਾਣ ਦਿਵਸ ਮਨਾ ਰਹੀਆਂ ਨੇ ਔਰ ਅਗਾਂਹ ਤੋਂ ਵੀ ਸਤਿਗੁਰੂ ਜੀ ਸਭ ਸੰਗਤਾਂ ਉੱਤੇ ਮਿਹਰਾਂ ਕਰਨ, ਸੰਗਤਾਂ ਤੇ ਬਖਸ਼ਿਸ਼ ਕਰਨ ਕਿ ਇਹ ਨਿਰਵਾਣ ਦਿਵਸ ਜਾਂ ਉਹ ਮਨਾਉਂਦੀਆਂ ਰਹਿਣ ਔਰ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ।
ਬੋਲੀਏ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਅੱਜ 8 ਫਰਵਰੀ 2025 ਨੂੰ ਨਵੀਂ ਆਬਾਦੀ ਭੂੰਦੜ ਦੀਆਂ ਸੰਗਤਾਂ ਤੇ ਇਲਾਕੇ ਦੀਆਂ ਸਾਰੀਆਂ ਸੰਗਤਾਂ ਵੱਲੋਂ ਸਤਿਗੁਰੂ ਕਬੀਰ ਸਾਹਿਬ ਜੀ ਦਾ 507ਵਾਂ ਨਿਰਵਾਣ ਦਿਵਸ ਬਹੁਤ ਹੀ ਸ਼ਰਧਾ ਨਾਲ ਮਨਾਇਆ ਗਿਆ ਹੈ। ਸੰਗਤਾਂ ਨੇ, ਇਲਾਕੇ ਦੀਆਂ ਸੰਗਤਾਂ ਨੇ ਔਰ ਦੂਰੋਂ ਦੂਰੋਂ ਆਈਆਂ ਸੰਗਤਾਂ ਨੇ ਇਸ ਵਿੱਚ ਹਿੱਸਾ ਲਿਆ ਹੈ।
ਸੰਗਤਾਂ ਨੂੰ ਬਾਣੀ ਦੇ ਨਾਲ ਜੋੜਿਆ ਗਿਆ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ ਜਗਦੀਸ਼ ਦਾਸ ਜੀ ਨੇ ਸੰਗਤਾਂ ਨੂੰ ਕਬੀਰ ਸਾਹਿਬ ਦੀ ਬਾਣੀ ਦੇ ਨਾਲ, ਕਬੀਰ ਸਾਹਿਬ ਦੇ ਇਤਿਹਾਸ ਦੇ ਨਾਲ ਨਿਰਵਾਣ ਦਿਵਸ ਸੰਬੰਧੀ ਜਾਣੂ ਕਰਵਾਇਆ। ਔਰ ਸੰਗਤਾਂ ਜਿਹੜੀਆਂ, ਜਿੰਨੀਆਂ ਵੀ ਸੰਗਤਾਂ ਇੱਥੇ ਸ਼ਾਮਲ ਹੋਈਆਂ ਨੇ, ਸਾਡੀ ਸਤਿਗੁਰੂ ਕਬੀਰ ਪ੍ਰਬੰਧਕ ਕਮੇਟੀ ਵੱਲੋਂ ਤੇ ਸਮੂਹ ਸੰਗਤਾਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ ਜੈ।
ਜੈ।